SMZ news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਭੁਪਿੰਦਰ ਸਿੰਘ। ਲੁਧਿਆਣਾ ਦੇ ਵਿੱਚ ਆਏ ਦਿਨ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਧਦੀਆਂ ਜਾ ਰਹੀਆਂ ਹਨ। ਅਸੀਂ ਰੋਜ਼ਾਨਾ ਸਵੇਰੇ ਅਖਬਾਰ ਪੜ੍ਹਦੇ ਹਾਂ, ਦੇਖਦੇ ਹਾਂ ਕਿ Punjab ਦੇ ਵਿੱਚ ਕਿਤੇ ਨਾ ਕਿਤੇ ਵੱਡੀ ਜਾਂ ਛੋਟੀ ਲੁੱਟ ਦੀ ਵਾਰਦਾਤ ਆਮ ਹੀ ਦੇਖਣ ਨੂੰ ਮਿਲ ਜਾਂਦੀ ਹੈ। ਕੀ ਆਪਾਂ ਕਹਿ ਸਕਦੇ ਹਾਂ ਕਿ ਲੋਕ ਇਹਨਾਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅਣਗੌਲਿਆ ਕਰ ਦਿੰਦੇ ਹਨ ਅਤੇ ਕਿਤੇ ਨਾ ਕਿਤੇ ਖੁਦ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਹੋਣ ਦੇ ਲਈ ਜ਼ਿੰਮੇਵਾਰ ਹੁੰਦੇ ਨੇ? ਕਿਉਂਕਿ ਲੁਧਿਆਣਾ ਦੇ ਵਿੱਚ ਇੱਕ ਅਜਿਹੀ ਖਬਰ ਸਾਹਮਣੇ ਆਈ ਹੈ ਲੁਧਿਆਣਾ ਦੇ ਸਾਊਥ ਸਿਟੀ ਤੋਂ, ਜਿੱਥੇ ਇੱਕ ਵਪਾਰੀ ਦੀ ਗੱਡੀ ਦੇ ਵਿੱਚੋਂ ਨੋਟਾਂ ਦੇ ਨਾਲ ਭਰਿਆ ਕਾਲਾ ਬੈਗ ਚੋਰੀ ਹੋ ਜਾਂਦਾ ਹੈ। ਦੱਸ ਦਈਏ ਕਿ ਇੱਕ ਵਪਾਰੀ ਦੀ ਗੱਡੀ ਪੈਂਚਰ ਹੋ ਜਾਂਦੀ ਹੈ ਤੇ ਜਿਸ ਤੋਂ ਬਾਅਦ ਉਹ ਪੈਂਚਰ ਲਗਵਾਉਣ ਦੇ ਲਈ ਪੈਟਰੋਲ ਪੰਪ ਤੇ ਜਾਂਦਾ ਹੈ, ਜਿਸ ਤੋਂ ਬਾਅਦ ਇੱਕ ਸ਼ਖਸ ਉਸ ਦੀ ਗੱਡੀ ਦੇ ਕੋਲ ਆਉਂਦਾ ਹੈ ਅਤੇ ਨੋਟਾਂ ਦੇ ਨਾਲ ਭਰਿਆ ਬੈਗ ਚੋਰੀ ਕਰਕੇ ਫਰਾਰ ਹੋ ਜਾਂਦਾ ਹੈ। ਦੱਸ ਦਈਏ ਕਿ ਇਸ ਬੈਗ ਦੇ ਵਿੱਚ 22 ਲੱਖ ਰੁਪਏ ਸਨ ਅਤੇ ਉਹ ਸ਼ਖਸ ਆਪਣੀ ਗੱਡੀ ਦੇ ਵਿੱਚ ਇਕੱਲਾ ਹੀ ਇੰਨੀ ਵੱਡੀ ਕੈਸ਼ ਦੀ ਮਾਤਰਾ ਲੈ ਕੇ ਜਾ ਰਿਹਾ ਹੁੰਦਾ ਹੈ। ਕਿਤੇ ਨਾ ਕਿਤੇ ਇਸ ਸ਼ਖਸ ਦੇ ਵੱਲੋਂ ਵੀ ਲਾਪਰਵਾਹੀ ਥੋੜੀ ਬਹੁਤੀ ਦਿਖਾਈ ਗਈ ਹੈ, ਕਿਉਂਕਿ ਇੰਨੀ ਵੱਡੀ ਕੈਸ਼ ਦੀ ਮਾਤਰਾ ਬਿਨਾਂ ਸੁਰੱਖਿਆ ਦੇ ਲੈ ਕੇ ਜਾਣਾ ਇਸ ਸ਼ਖਸ ਦੀ ਲਾਪਰਵਾਹੀ ਹੈ। ਇਸ ਨੂੰ ਖੁਦ ਯਕੀਨੀ ਬਣਾਉਣਾ ਚਾਹੀਦਾ ਸੀ ਕਿ ਇੰਨੀ ਵੱਡੀ ਕੈਸ਼ ਦੀ ਮਾਤਰਾ ਨੂੰ ਇਕੱਲਾ ਨਾ ਲੈ ਕੇ ਜਾਵੇ ਜਾਂ ਕੋਈ ਹੋਰ ਸ਼ਖਸ ਨਾਲ ਲੈ ਕੇ ਜਾਵੇ। ਦੱਸ ਦਈਏ ਕਿ ਪ੍ਰਸ਼ਾਸਨ ਦੀ ਵੀ ਕਿਤੇ ਨਾ ਕਿਤੇ ਜ਼ਿੰਮੇਵਾਰੀ ਬਣਦੀ ਹੈ, ਅਜਿਹੀਆਂ ਚੋਰੀ ਅਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਠੱਲ ਪਾਈ ਜਾਵੇ। ਪ੍ਰਸ਼ਾਸਨ ਦਾ ਵੀ ਫਰਜ਼ ਬਣਦਾ ਹੈ ਕਿ ਅਜਿਹੇ ਮਾੜੇ ਅਨਸਰਾਂ ਨੂੰ ਡੱਕ ਕੇ ਜੇਲ੍ਹ ਦੇ ਵਿੱਚ ਸੁੱਟਿਆ ਜਾਵੇ। ਕਿਤੇ ਨਾ ਕਿਤੇ ਹੋ ਸਕਦਾ ਹੈ ਕਿ ਲੋਕਾਂ ਦੀ ਅਣਗਹਿਲੀ ਜਾਂ ਲਾਪਰਵਾਹੀ ਵੀ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਦੇ ਲਈ ਜ਼ਿੰਮੇਵਾਰ ਹੋ ਸਕਦੀ ਹੈ। ਲੁਧਿਆਣਾ ਦੇ ਵਿੱਚ ਵੀਰਵਾਰ ਨੂੰ ਸਾਊਥ ਸਿਟੀ ਰੋਡ ਤੇ ਇੱਕ ਵਪਾਰੀ ਦੀ ਰੇਂਜ ਰੋਵਰ ਕਾਰ ਦੇ ਵਿੱਚੋਂ 22 ਲੱਖ ਰੁਪਏ ਵਾਲਾ ਕਾਲਾ ਬੈਗ ਚੋਰੀ ਹੋ ਜਾਂਦਾ ਹੈ, ਜਿਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਇਹਨਾਂ ਬਦਮਾਸ਼ਾਂ ਨੇ ਕਾਰੋਬਾਰੀ ਦੇ ਘਰ ਤੋਂ ਰੇਕੀ ਕਰਨੀ ਸ਼ੁਰੂ ਕਰ ਦਿੱਤੀ ਸੀ। ਜਿਸ ਜਗ੍ਹਾ ਤੇ ਉਹ ਰੀਅਲ ਅਸਟੇਟ ਦੇ ਦਫ਼ਤਰ ਦੇ ਵਿੱਚ ਰੁਕਿਆ ਸੀ, ਪੁਲਿਸ ਨੇ ਉਸ ਜਗ੍ਹਾ ਦੇ ਸੀਸੀਟੀਵੀ ਕੈਮਰੇ ਵੀ ਖੰਗਾਲੇ, ਜਿਸ ਦੇ ਵਿੱਚ ਦੇਖਿਆ ਗਿਆ ਕਿ ਚੋਰ ਉਸ ਦੀ ਰੇਕੀ ਕਰਦਾ ਨਜ਼ਰ ਆਇਆ। ਪੁਲਿਸ ਕਾਰੋਬਾਰੀ ਕਰਨ ਅਰੋੜਾ ਦੇ ਘਰ ਤੋਂ ਘਟਨਾ ਸਥਾਨ ਤੱਕ ਸੀਸੀਟੀਵੀ ਚੈੱਕ ਕਰ ਰਹੀ ਹੈ ਅਤੇ ਇਸ ਕਾਰੋਬਾਰੀ ਦੇ ਪਿਛਲੇ ਕੁਝ ਦਿਨਾਂ ਤੋਂ ਰੇਕੀ ਕੀਤੇ ਜਾਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਪੁਲਿਸ ਪਿਛਲੇ ਕੁਝ ਦਿਨਾਂ ਤੋਂ ਸੀਸੀਟੀਵੀ ਫੁਟੇਜ ਵੀ ਚੈੱਕ ਕਰ ਰਹੀ ਹੈ ਤੇ ਪੁਲਿਸ ਨੂੰ ਫਿਰੋਜ਼ਪੁਰ ਰੋਡ ਸਥਿਤ ਕੈਮਰਿਆਂ ਤੋਂ ਸੁਰਾਗ ਮਿਲਿਆ ਹੈ ਕਿ ਬਦਮਾਸ਼ ਮੁੱਲਾਂਪੁਰ ਵੱਲ ਭੱਜ ਗਏ ਹਨ ਅਤੇ ਪੁਲਿਸ ਅਧਿਕਾਰੀਆਂ ਦੇ ਅਨੁਸਾਰ ਇਸ ਮਾਮਲੇ ਦੇ ਵਿੱਚ ਵੱਖ-ਵੱਖ ਟੀਮਾਂ ਬਣਾ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਬੇਸਿਕਲੀ ਇਹ ਕਰੀਬ 5:40 ਮਿੰਟ ਦੇ ਕਰੀਬ ਆ ਜਿਹੜਾ ਸਾਰਾ ਇਨਸੀਡੈਂਟ ਇੱਥੇ ਵਾਪਰਿਆ ਸੀਗਾ ਤੇ ਫਿਰ ਜਦੋਂ ਹੀ ਸਾਨੂੰ ਇਨਫੋਰਮੇਸ਼ਨ ਮਿਲੀ, ਸਾਡੀ ਜਿਹੜੀ ਪੁਲਿਸ ਪਾਰਟੀ ਹੈ ਇਮੀਡੀਏਟਲੀ ਮੌਕੇ ਤੇ ਪਹੁੰਚੀ ਤੇ ਅਸੀਂ ਸਾਰੀ ਕੁਝ ਜਿਹੜੀ ਹੈਗੀ ਆ ਪੜਤਾਲ ਕਰ ਰਹੇ ਸੀਗੇ। ਬੇਸਿਕਲੀ ਜਿਹੜਾ ਵਾਕਿਆ ਸੀਗਾ, ਇੱਕ ਜਿਹੜੇ ਵਪਾਰੀ ਹੈ ਉਹਨਾਂ ਦੀ ਗੱਡੀ ਦੇ ਵਿੱਚ ਇੱਕ ਬੈਗ ਰੱਖਿਆ ਸੀਗਾ, ਬੈਗ ਦੇ ਵਿੱਚ ਕਾਫੀ ਕੈਸ਼ ਸੀਗਾ ਤੇ ਉਹ ਗੱਡੀ ਪੰਚਰ ਹੋ ਗਈ ਤੇ ਜਦੋਂ ਪੰਚਰ ਹੋ ਗਈ ਤੇ ਇਹਨਾਂ ਦਾ ਡਰਾਈਵਰ ਇੱਥੇ ਆਇਆ ਸੀਗਾ, ਪੰਪ ਤੇ ਆਇਆ ਸੀਗਾ ਆਪਣਾ ਪੰਚਰ ਜੁੜਵਾਉਣ ਲਈ।
ਤੇ ਜਦੋਂ ਉਹ ਆਇਆ, ਜਦੋਂ ਉਹ ਉਹਨੂੰ ਜੁੜਵਾ ਰਿਹਾ ਸੀਗਾ ਤੇ ਪਿੱਛਿਓਂ ਇੱਕ ਬੰਦਾ ਆਂਦਾ ਹੈ ਤੇ ਉਹ ਇੱਥੇ ਅਸੀਂ ਕੈਮਰੇ ਵੀ ਚੈੱਕ ਕਰ ਰਹੇ, ਕੈਮਰੇ 'ਚੋਂ ਵੀ ਸਾਰਾ ਕੁਝ ਜਿਹੜਾ ਹੈ ਦਿਸ ਰਿਹਾ ਹੈਗਾ ਤੇ ਉਹ ਆ ਕੇ ਉਹ ਸਾਮਾਨ ਜਿਹੜਾ ਹੈ ਉਹ ਬੈਗ ਚੋਰੀ ਕਰਕੇ ਲੈ ਜਾਂਦਾ ਹੈ। ਬਾਕੀ ਜਿਹੜੀ ਆਪਣੀ ਟੀਮਾਂ ਨੇ, ਅਸੀਂ ਵੱਖ-ਵੱਖ ਟੀਮਾਂ ਬਣਾਈਆਂ ਹੋਈਆਂ ਨੇ, ਆਲੇ ਦੁਆਲੇ ਦੇ ਜਿਹੜੇ ਕੈਮਰੇ ਉਹ ਵੀ ਚੈੱਕ ਕਰ ਰਹੇ ਨੇ, ਸੇਫ ਸਿਟੀ ਦੇ ਥਰੂ ਵੀ ਅਸੀਂ ਚੈੱਕ ਕਰ ਰਹੇ ਨੇ ਤੇ ਇਹਨਾਂ ਦਾ ਅਸੀਂ ਬਿਆਨ ਲੈ ਕੇ ਪਰਚਾ ਵੀ ਦੇ ਰਹੇ ਨੇ ਤੇ ਬਾਕੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾ ਰਹੀ ਹੈ।
ਸਰ, ਗੱਡੀ ਕਿਹੜੀ ਸੀ ਔਰ ਬੰਦਾ ਕੌਣ ਹੈ, ਕਿੱਥੇ ਦਾ ਰਹਿਣ ਵਾਲਾ ਹੈ ਜੀ ਉਹਨਾਂ ਦਾ?
ਦੇਖੋ, ਆ ਜਿਹੜੀ ਗੱਡੀ ਸੀਗੀ, ਜਿਨ੍ਹਾਂ ਦੀ ਚੋਰੀ ਹੋਈ ਹੈ, ਜਿਨ੍ਹਾਂ ਦਾ ਪੈਸੇ ਚੋਰੀ ਹੋਇਆ, ਬੇਸਿਕਲੀ ਉਹਨਾਂ ਕੋਲ ਰੇਂਜ ਰੋਵਰ ਗੱਡੀ ਸੀਗੀ ਤੇ ਉਹਨਾਂ ਦਾ ਨਾਮ ਕਰਨ ਅਰੋੜਾ ਹੈ। ਉਹ ਆਪਣੇ ਸ਼ਹਿਰ ਦੇ ਵਪਾਰੀ ਹੈ ਤੇ ਉਹਨਾਂ ਦਾ ਇੱਥੇ ਪੈਸੇ ਪਿਆ ਹੋਇਆ ਗੱਡੀ ਦੇ ਵਿੱਚ, ਉਹ ਬੈਗ ਦੇ ਵਿੱਚ ਪੈਸੇ ਸੀਗੇ, ਉਹ ਫਿਰ ਚੋਰ ਜਿਹੜਾ ਬੈਗ ਚੋਰੀ ਕਰਕੇ ਲੈ ਗਿਆ।
ਇਹ ਆਪ ਕਿੱਥੇ ਰੁਕ ਗਏ ਸੀ ਸਰ, ਜਦੋਂ ਆਏ ਆ ਡਰਾਈਵਰ ਗੱਡੀ ਲੈ ਕੇ ਆਏ, ਇਹ ਕਿੱਥੇ ਰੁਕੇ ਹੋਏ ਸੀ?
ਇਹ ਪਿੱਛੇ ਜੇ ਕਿਸੇ ਆਫਿਸ ਦੇ ਵਿੱਚ, ਇਹਨਾਂ ਦਾ ਫਰੈਂਡ ਦਾ ਆਫਿਸ ਹੈ ਪਿੱਛੇ, ਤੇ ਉੱਥੇ ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰ ਰਹੇ ਸੀਗੇ ਤੇ ਇਹ ਇੱਥੇ ਪੰਪ ਤੇ ਇਹਨਾਂ ਦਾ ਡਰਾਈਵਰ ਆਇਆ ਸੀ।
ਸਰ, ਕੈਸ਼ ਕਿੰਨਾ ਕੁ ਦੱਸ ਕੈਸ਼ ਕਿੰਨਾ ਹੈ? ਨੀਅਰ ਬਾਈ
ਇਹ ਇਹਨਾਂ ਦੇ ਕਹਿਣ ਦੇ ਮੁਤਾਬਿਕ, ਜਿਹੜੇ ਕੰਪਲੇਨੈਂਟ ਹੈ ਇਹਨਾਂ ਦੇ ਕਹਿਣ ਦੇ ਮੁਤਾਬਿਕ 22 ਲੱਖ ਹੈ। ਬਾਕੀ ਅਸੀਂ ਹਾਲੇ ਇਹਦੀ ਛਾਨਬੀਨ ਕਰ ਰਹੇ ਹਾਂ।
ਕੋਈ ਸੀਸੀਟੀਵੀ ਸਾਹਮਣੇ ਆਈ?
ਸੀਸੀਟੀਵੀ ਫੁਟੇਜ ਅਸੀਂ ਚੈੱਕ ਕਰ ਰਹੇ ਹਾਂ, ਕੁਝ ਫੁਟੇਜ ਸਾਹਮਣੇ ਆਈ ਹੈ, ਲੇਕਿਨ ਜਦੋਂ ਪੂਰਾ ਕਲੀਅਰ ਹੋ ਜਾਏਗਾ ਉਸ ਤੋਂ ਬਾਅਦ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਦਾਂਗੇ।
ਬਾਈਕ ਤੇ ਇੱਕ ਬੰਦਾ ਸੀ ਸਰ ਜਾਂ ਦੋ?
ਦੇਖੋ, ਆਪਾਂ ਨੂੰ ਇੱਕ ਬੰਦਾ ਦਿਖਾਏ ਫਿਲਹਾਲ ਜਿਹੜਾ ਕਿ ਉਹ ਸਾਮਾਨ ਚੱਕ ਰਿਹਾ ਹੈ ਤੇ ਬਾਕੀ ਸਾਡੀ ਟੀਮ ਫੁਟੇਜ ਚੈੱਕ ਕਰ ਰਹੀ ਹੈ, ਫਿਰ ਜਿਵੇਂ ਹੋਏਗਾ ਤੁਹਾਨੂੰ ਅਸੀਂ ਦੱਸ ਦੇਵਾਂਗੇ।
ਸਰ, ਸ਼ੀਸ਼ਾ ਖੁੱਲਿਆ ਸੀ ਜਾਂ ਤੋੜ ਕੇ ਬੈਗ ਚੁੱਕਿਆ?
ਨਹੀਂ, ਤੋੜਨ ਵਾਲੀ ਕੋਈ ਗੱਲ ਨਹੀਂ ਹੈ। ਉਹ ਜਿਹੜਾ ਸੀਗਾ ਉਹ ਪਿੱਛੋਂ ਬਾਰੀ ਖੋਲ ਕੇ ਜਾਂ ਬਾਰੀ ਖੁੱਲੀ ਹੋਈ ਸੀਗੀ, ਉੱਤੋਂ ਚੱਕ ਕੇ ਲੈ ਗਿਆ, ਕੋਈ ਗੱਡੀ ਨੂੰ ਨੁਕਸਾਨ ਨਹੀਂ ਪਹੁੰਚਾਇਆ ਕਿਸੇ ਤਰੀਕੇ।
It means sir, first investigation ਦੇ ਵਿੱਚ ਆ ਚੀਜ਼ ਨਿਕਲ ਕੇ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਉਹਨੂੰ ਪਹਿਲਾਂ ਇਨਫੋਰਮੇਸ਼ਨ ਸੀਗੀ, ਪਹਿਲਾਂ ਹੀ ਉਸ ਨੂੰ ਜਾਣਕਾਰੀ ਸੀਗੀ।
ਦੇਖੋ ਜੀ, ਫਿਲਹਾਲ ਇਹ ਕਹਿਣਾ ਮੁਸ਼ਕਿਲ ਹੈ, ਜਦੋਂ ਆਪਣਾ ਸਾਰਾ ਕੰਕਲੂਡ ਹੋ ਜਾਏਗਾ ਫਿਰ ਹੀ ਆਪਾਂ ਇਸ ਤੇ ਕਮੈਂਟ ਕਰ ਸਕਦੇ ਹਾਂ। ਹੁਣ ਇਸ ਵਕਤ ਨਹੀਂ ਕਹਿਣਾ ਆਪਾਂ ਕਹਿ ਸਕਦੇ।
Thank you, thank you sir.
Thank you.
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।